ਚਲੋ, ਮਾਤਾ ਨੇ ਗਜਰੇ ਤੇ ਦੇ ਦਿੱਤੇ। ਭਾਰੇ ਤੇ ਕੁਛ ਨਹੀਂ ਹੈਗੇ। ਉਸ ਦਿਨ ਮੈਂ ਵੇਖਿਆ ਅਲਮਾਰੀ 'ਚ ਗਹਿਣਾ ਤਾਂ ਬਥੇਰਾ ਰੱਖਿਆ ਹੈ। ਹੌਲੀ ਹੌਲੀ ਦੇਗੀ। ਕਹਿੰਦੀ, ਮੇਰੇ ਮੁੰਡੇ ਨੂੰ ਸੰਭਾਲ ਲਈ ਚੰਗੀ ਤਰ੍ਹਾਂ। ਮੁੰਡਾ? ਤੈਨੂੰ ਕੀ ਪਤਾ ਮੈਂ ਕੀ ਕੀ ਸਾਂਭਣਾ ਹੈ। ਗੱਲਾਂ ਕਰਦੀ ਹੈ, ਸੇਵਾ ਕਰਵਾਣੀ ਮੇਰੇ ਕੋਲ।
ਲੈ ਮਨਾ, ਕੁੜੀ ਤੇ ਚੰਗੀ ਬਹੁਤ ਆ। ਕੁੜੀ ਨੇ ਤੇ ਬੜੀ ਸੇਵਾ ਵੀ ਮੇਰੀ ਕੀਤੀ ਆ, ਘਰ ਬਾਰ ਵੀ ਸਾਂਭਿਆ ਵਾ। ਅਜੇ ਮੈਂ ਇਹਨੂੰ ਲੈ ਕੇ ਨਹੀਂ ਆਈ, ਅਜੇ ਤਾਂ ਮੈਂ ਦੋਵਾਂ ਜੀਆਂ ਦਾ ਵਿਆਹ ਨਹੀਂ ਕੀਤਾ, ਤਾਂ ਵੀ ਇੰਨੇ ਇੰਨੇ ਸਾਂਭਿਆ ਵਾ। ਤੇ ਕੱਲ੍ਹ ਨੂੰ ਦੋਵੇਂ ਜੀਆਂ ਦਾ ਵਿਆਹ ਕਰਤਾ, ਰਾਣਾ ਵੀ ਖੁਸ਼ ਤੇ ਮੇਰੀ ਵੀ ਸੇਵਾ ਇਹਨੇ ਵਾਧੂ ਕਰਨੀ ਆ। ਤੇ ਉਹ ਮੈਂ ਕਹਿ ਹੀ ਦਿੱਤਾ ਵੀ ਉਹ ਸਿਮਰਤ ਨਾਲ ਤੂੰ ਬਣਾ ਕੇ ਰੱਖੀਂ। ਚੱਲ, ਜੇ ਤੇ ਚੰਗੀ ਰਹੂਗੀ, ਫਿਰ ਤੇ ਬਹੁਤ ਵਧੀਆ, ਫਿਰ ਤੇ ਸੋਹਣਾ ਟਾਈਮ ਲੰਘ ਜੂਗਾ।
ਇਹ ਕੀ ਕਰਨ ਡਿਆ? ਪੁੱਛਾਂ। ਸਾਹਿਲ, ਸੁਖਮਨ ਕਿੱਥੇ ਗਈ ਹੈ?
ਉਹ ਸੁਖਮਨ ਅੰਦਰ ਸੁੱਤੀ ਹੋਣੀ ਆ।
ਤੇ ਸਿਮਰਨ?
ਉਹ ਨਾ ਜਰਾ ਬਾਜ਼ਾਰ ਗਈ ਸੀ ਬੁਟੀਕ, ਤੇ ਉਹਨੂੰ ਥੋੜਾ ਟਾਈਮ ਲੱਗ ਜਾਣਾ। ਕੰਮ ਸੀ ਉਹਨੂੰ ਕੋਈ?
ਨਹੀਂ ਨਹੀਂ, ਮੈਂ ਤਾਂ ਵੈਸੇ ਪੁੱਛਿਆ। ਤੂੰ ਕੀ ਕਰਨ ਡਿਆ ਵਾ?
ਉਹ ਮੇਰਾ ਨਾ ਸਿਰ ਦੁਖਣ ਡਿਆ ਸੀ ਤੇ ਮੈਂ ਚੱਲ ਚਾਹ ਹੀ ਬਣਾ ਲੈਣਾ ਵਾ।
ਤੇ ਲੈ ਦੱਸ, ਮੈਂ ਘਰ ਨਹੀਂ? ਮੈਨੂੰ ਕਹੋ ਤੂੰ, ਮੈਂ ਬਣਾ ਦੇਣੀ ਚਾਹ।
ਉਹ ਨਹੀਂ ਨਹੀਂ, ਕੋਈ ਨਹੀਂ, ਮੈਂ ਬਣਾ ਲੈਣੀ ਆ। ਮੇਰਾ ਤਾਂ ਵੈਸੇ ਸਿਰ ਦੁਖਣ ਡਿਆ, ਮੈਂ ਚੱਲ ਚਾਹ ਪੀ ਕੇ ਚੱਲ ਜਾਣਾ ਕੰਮ ਤੇ।
ਸਿਰ ਦੁਖਣ ਡਿਆ? ਦੱਸ, ਚੱਲ ਆ ਇੱਧਰ।
ਉਹ ਕੀ ਹੋਇਆ, ਕੀ ਆ?
ਆ ਜਾ ਨਾ, ਬੈਠ ਤਾਂ ਸਹੀ।
ਲੈ, ਬਹਿਣਾ ਕਿਉਂ ਆ?
ਬੈਠ, ਬੈਠ, ਬੈਠ। ਇੱਧਰ ਆ।
ਉਹ ਨਹੀਂ ਨਹੀਂ, ਠੀਕ ਹੈ ਮੈਂ।
ਕੁਛ ਨਹੀਂ ਹੁੰਦਾ, 2 ਮਿੰਟ। ਸਿਰ ਦਰਦ ਹੋ ਰਿਹਾ ਨਾ ਤੇਰਾ।
ਉਹ ਨਹੀਂ ਨਹੀਂ, ਮੈਂ ਨਾ ਚਾਹ ਪੀ ਲੈਣੀ ਆ।
ਚੁੱਪ ਕਰ ਜਾ।
ਓਹੋ, ਨਹੀਂ ਲੋੜ ਮੈਨੂੰ।
ਸਾਹਿਲ, ਮੈਂ ਵੀ ਤਾਂ ਤੇਰੀ ਭਾਬੀ ਆ।
ਪਰ ਤੁਸੀਂ ਹਲੇ ਮੇਰੇ ਭਾਬੀ ਹੋਏ ਤੇ ਨਹੀਂ ਨਾ।
ਤੇ ਬਣ ਤੇ ਮੈਂ ਹੀ ਜਾਣਾ ਮੈਂ। ਏਦਾਂ ਨਾ ਕਰਿਆ ਕਰ। ਮੇਰਾ ਤੇਰੇ ਤੇ ਕੋਈ ਅਧਿਕਾਰ ਨਹੀਂਗਾ, ਹੈਂ? ਸਿਮਰਤ ਨੇ ਕਦੋਂ ਆਉਣਾ?
ਉਹ ਸਿਮਰਤ ਨੂੰ ਹਲੇ ਲੱਗ ਜਾਣੀ ਥੋੜੀ ਦੇਰ। ਉਹ ਮੈਨੂੰ ਕਹਿਣ ਡਈ ਸੀ ਕਿ ਮੈਂ ਲੇਟ ਹੋ ਜਾਣਾ।
ਅੱਛਾ।
ਚਲੋ ਬਸ ਹੋ ਗਿਆ ਠੀਕ ਹੁਣ।
ਕਰਦੀ ਪਈ ਆ ਨਾ, ਬਾਮ ਤੇ ਹੈ ਨਹੀਂ, ਨਾ ਮੈਨੂੰ ਨਜ਼ਰ ਆਈ ਹੈ। ਦੇਖੀਂ ਤੂੰ।
ਹਾਂ, ਮੈਂ ਏਦਾਂ ਕਰਦਾ ਵਾਂ, ਬਾਮ ਹੋਣੀ ਅੰਦਰ।
ਸਾਹਿਲ, ਬਾਰ-ਬਾਰ ਨਾ ਕਹਿ ਨਾ। ਦੇਖੀਂ ਤੈਨੂੰ ਹੁਣੇ ਕਿੰਨਾ ਆਰਾਮ ਆਏਗਾ। ਅੱਵਲ ਤੇ ਸਿਰ ਦਰਦ ਤੇਰਾ ਹੁਣ ਹੋਏਗਾ ਹੀ ਨਹੀਂ। ਜੇ ਕਦੀ ਹੋਇਆ ਤਾਂ ਤੂੰ ਮੈਨੂੰ ਹੀ ਆਵਾਜ਼ ਦੇਂਗਾ।
ਹਾਂ।
ਕੁਛ ਬੈਟਰ ਫੀਲ ਹੋਇਆ?
ਹਾਂ, ਹੁਣ ਬਸ ਠੀਕ ਆ, ਬਸ।
ਅੱਜ ਹੱਥ ਮਾਰਿਆ ਨਾ ਜ਼ੋਰ ਦੀ, ਕੱਲ੍ਹ ਨੂੰ ਐਸਾ ਹੱਥ ਫੜ ਕੇ ਕਹੇਗਾ, "ਭਾਬੀ ਜੀ, ਇਹ ਬਣਾ ਦਿਓ, ਮੇਰਾ ਸਿਰ ਦਰਦ ਹੁੰਦਾ ਵਾ।" ਹੈਲੋ, ਕੀ ਹਾਲ ਜੇ? ਖੁਸ਼ਖਬਰੀ ਹੈ ਤੁਹਾਡੇ ਵਾਸਤੇ। ਹਾਂਜੀ, ਦੇਖ ਲਓ, 2-4 ਦਿਨ ਹੀ ਹੋਏ ਅਜੇ ਮੈਨੂੰ ਆਏ ਨੂੰ, ਪੈਰ ਮੇਰੇ ਜੰਮਣ ਲੱਗ ਪਏ ਇੱਥੇ। ਖੁਸ਼ਖਬਰੀ ਇਹ ਵੈ ਕਿ ਮਾਤਾ ਨੇ ਚੂੜੀਆਂ ਦਿੱਤੀਆਂ ਮੈਨੂੰ ਸੋਨੇ ਦੀਆਂ। ਸੱਚੀ, ਮਜ਼ਾਕ ਥੋੜੀ ਕਰਦੀ ਪਈ ਐ। ਦੱਸ, ਸੋਨੇ ਦੀਆਂ ਦਿੱਤੀਆਂ। ਉਹ ਦਿਨ ਦੂਰ ਨਹੀਂ ਜਿਸ ਦਿਨ ਚਾਬੀਆਂ ਦਾ ਗੁੱਛਾ ਲਿਆ ਕੇ ਮੇਰੇ ਹੱਥ 'ਚ ਦੇਗੀ ਤੇ ਕਹੇਗੀ, "ਅੰਜੂ, ਜਾ, ਜੀ ਲੈ ਆਪਣੀ ਜ਼ਿੰਦਗੀ।" ਹਾਂ, ਲਗਭਗ ਤਾਂ ਕੰਮ ਹੋ ਹੀ ਗਿਆ ਸਮਝੋ, ਥੋੜਾ ਜਿਹਾ ਤਾਂ ਰਹਿ ਗਿਆ ਹੈ। ਰਣਜੀਤ ਤੇ ਰਹਿੰਦਾ ਹੀ ਹੈ ਮੇਰੇ ਅੱਗੇ ਪਿੱਛੇ ਪਿੱਛੇ। ਹਾਂ, ਅੱਜ ਕੰਮੋਂ ਕਿਤੇ ਗਿਆ ਬਾਹਰ, ਬੜਾ ਕੰਮ ਵੱਧ ਗਿਆ ਨਾ, ਇਹ ਨਹੀਂ ਪਤਾ ਉਹ ਕੰਮ ਸਾਰਾ ਮੈਂ ਹੀ ਲੈ ਕੇ ਚਲ ਜਾਣਾ। ਕੋਈ ਨਹੀਂ। ਹਾਂ, ਸਾਹਿਲ ਦਾ ਥੋੜਾ ਹੋਰ ਤਰ੍ਹਾਂ ਹਿਸਾਬ ਹੈ, ਲੇਕਿਨ ਇੱਕ ਅੱਧਾ ਦਿਨ ਹੋਰ ਲੱਗੇਗਾ। ਦੇਖੀ ਜਾਇਓ। ਸਾਡੇ ਦੋਨਾਂ ਦੇ ਸੁਪਨੇ ਕਿਵੇਂ ਪੂਰੇ ਹੁੰਦੇ ਹੁਣ। ਬਸ ਚਲੋ, ਫੋਨ ਰੱਖਦੀ ਹਾਂ। ਓ ਹੈਲੋ, ਰੁਕੋ ਰੁਕੋ, ਇੱਕ ਮਿੰਟ ਗੱਲ ਸੁਣੋ। ਉਹ ਜਿਹੜੀ ਮਾਤਾ ਨਹੀਂ ਯਾਰ, ਉਹੀ ਜਿਹੜੀ ਮੈਨੂੰ ਇੱਥੇ ਛੱਡ ਕੇ ਗਈ ਹੈ, ਉਹਨੂੰ ਪੈਸੇ ਪੂਸੇ ਦੇ ਦੇਣੇ ਸੀ। ਉਹ ਨਾ ਹੋਵੇ ਮੂੰਹ ਚੁੱਕ ਕੇ ਇੱਥੇ ਆ ਜਾਏ, ਉਹਨੂੰ ਪੈਸੇ ਨਾ ਮਿਲੇ ਹੋਣ ਤੇ ਇੱਥੇ ਵੀ ਮੇਰੀ ਕਹਾਣੀ ਖਰਾਬ ਕਰ ਦੇਵੇ। ਹਾਂ, ਬਸ ਇਸ ਚੀਜ਼ ਦਾ ਧਿਆਨ ਰੱਖਣਾ ਕਿ ਉਹ ਹੁਣ ਇੱਥੇ ਕਿਤੇ ਨਜ਼ਰ ਨਹੀਂ ਆਉਣੀ ਚਾਹੀਦੀ। ਚਲ ਠੀਕ ਹੈ, ਬਾਕੀ ਕੰਮ ਤੇ ਫਤਿਹ ਹੀ ਫਤਿਹ ਹੈ। ਚਲ ਓਕੇ, ਬਾਏ।
ਜੇ ਕੁੜੀ ਰਹਿਣ ਡਈ ਸੀ 2 ਦਿਨ ਤੇ ਰਹਿਣ ਦਿੰਦੇ, ਕੀ ਤੁਸੀਂ ਉਹਦੇ ਮਗਰ ਹੀ ਪੈ ਗਏ ਜੇ, ਜਾ ਜਾ ਜਾ।
ਸਾਰਿਆਂ ਨੇ ਨਾ ਇੱਕੋ ਹੀ ਰੱਟ ਫੜ ਲਈ ਏ, ਉਹਨੂੰ ਰਹਿਣ ਦਿਓ, ਉਹਨੂੰ ਰਹਿਣ ਦਿਓ। ਜਸਬੀਰ, ਮੇਰੀ ਇੱਕ ਗੱਲ ਸੁਣ, ਮੈਂ ਕੋਈ ਦੁਸ਼ਮਣ ਆ ਤੁਹਾਡੀ? ਹੈਂ? ਤੁਹਾਨੂੰ ਸਾਰਿਆਂ ਨੂੰ ਮੈਂ ਹੀ ਰੜਕਦੀ ਪਈ ਆ ਵੀ ਇਹ ਗੱਲ ਮਾੜੀ ਪਏ ਕਹਿੰਦੇ ਨੇ। ਮੈਂ ਕਿੱਧਰੋਂ ਬੁਰੀ ਗੱਲ ਕਹਿ ਰਹੀ ਹਾਂ? ਤੂੰ ਮੇਰੀ ਗੱਲ ਨੂੰ ਸਮਝ, ਮੇਰੀ ਗੱਲ ਸੁਣ। ਫਿਰ ਉਹੀ ਮੈਨੂੰ ਬਾਰ-ਬਾਰ ਗੱਲ ਦੁਹਰਾਣੀ ਪੈਂਦੀ ਪਈ। ਉਹਨਾਂ ਦੇ ਘਰ ਆਈ ਏ ਪ੍ਰਾਹੁਣੀ, ਨਾ ਉਹ ਜਾਣਦੇ ਨਾ ਪਛਾਣਦੀ ਆ। ਸਾਰੇ ਘਰ ਨੂੰ ਅਗਲੀ ਨੇ ਆਪਣੇ ਹੱਥ 'ਚ ਕਰ ਲਿਆ। ਤੇਰਾ ਦਿਮਾਗ ਨਹੀਂ ਕੰਮ ਕਰਦਾ? ਕੁੜੀ ਨੂੰ ਇੱਥੇ ਬਿਠਾ ਛੱਡਿਆ ਸੀ।
ਚਲੋ ਠੀਕ ਆ, ਕਹਿ ਤੇ ਤੁਸੀਂ ਸਹੀ ਡਏ ਜੇ। ਚਲੋ ਫਿਰ ਭੇਜੋ ਲੱਕੀ ਨੂੰ, ਕਹੋ ਛੱਡ ਕੇ ਆਵੇ।
ਮੈਂ ਗਲਤ ਗੱਲ ਨਹੀਂ ਕਹਿੰਦੀ ਪਈ ਜਸਬੀਰ, ਮੇਰੀ ਗੱਲ ਨੂੰ ਸਮਝ ਤੂੰ।
ਜਾਣਾ ਕਿ ਰੱਖਣਾ ਹੈ? ਠੀਕ ਹੈ, ਮੈਂ ਮੰਨ ਗਈ। ਚਲੋ ਚਲੋ ਆਪੇ।
ਬਸ।
ਲੱਕੀ ਚੱਲ ਵੀ, ਚਲੋ ਤੁਰੋ।
ਹਾਂ, ਚਲੋ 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 ਚਲੋ, ਚਲ ਕੇ ਚਲੋ, ਕੁੜੀ ਨੂੰ ਛੱਡ ਕੇ। ਲੱਕੀ ਜਾਂਦੀ ਵਾਰੀ ਛੱਡ ਵੇ ਲੱਕੀ।
ਚਲੋ ਚਲੋ ਤੁਰੋ।
ਚਲੋ ਚਲੋ ਚਲੋ, ਹੁਣ ਬੜਾ ਹੋ ਗਿਆ ਮੇਲ ਮਿਲਾਪ।
ਹਾਏ ਮੰਮਾ, ਮਿਲ ਤੇ ਲੈਣ ਦੋ, ਹੁਣ ਕੀ ਪਤਾ ਉਹਨੇ ਕਦੋਂ ਆਉਣਾ ਰਹਿਣ।
ਕੋਈ ਨਹੀਂ, ਨਾਲ ਚਲੀ ਜਾ।
ਚਾਚੀ ਜੀ, ਚੱਲੀ ਤੇ ਹੈਗੀ ਹੁਣ।
ਨਾਲ ਤੂੰ ਵੀ ਪ੍ਰਾਹੁਣੀ ਵੇਖ ਆਈਂ ਕਿਹੜੀ ਆਈ।
ਚੱਲੀਏ ਸ਼ਮੀ?
ਹਾਂ, ਚਲੋ।
ਚਲੋ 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 ਚਲੋ।
ਜਾਓ ਛੱਡ ਆਓ।
ਉਥੋਂ ਛੱਡ ਕੇ ਨਾਲ ਹੀ ਦੁਕਾਨ ਤੇ ਚੱਲ ਜੀਂ।
ਠੀਕ ਹੈ।
ਚਲੋ।
ਚੱਲ, ਕੁੜੀ ਗਈ ਆਪਣੇ ਘਰ।
ਲੈ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਿਮਰਤ, ਤੂੰ?
ਸਿਮਰਤ, ਤੂੰ ਇੱਥੇ?
ਸਤਿ ਸ਼੍ਰੀ ਅਕਾਲ ਦੀਦੀ। ਤੁਹਾਨੂੰ ਪਤਾ ਸੀ ਕਿ ਮੈਂ ਆਉਣਾ? ਤੁਸੀਂ ਪਹਿਲਾਂ ਹੀ ਖੜੇ ਦਰਵਾਜ਼ੇ 'ਚ।
ਉਹ ਮੈਂ ਤਾਂ ਛੱਡਣ ਚੱਲਿਆ ਸੀ। ਤੇ ਕੱਲੀ ਆਈ ਆ, ਸਾਹਿਲ ਨਹੀਂ ਆਇਆ ਨਾਲ?
ਅੱਛਾ। ਨਹੀਂ, ਸਾਹਿਲ ਘਰੇ ਆ। ਮੈਂ ਇੱਥੇ ਥੋੜੇ ਜਿਹੇ ਬੁਟੀਕ 'ਚ ਆਈ ਸੀ ਤੇ ਮੈਂ ਚਲੋ ਘਰੋਂ ਹੁੰਦੀ ਜਾਂਦੀ।
ਤੇ ਸੁਖਮਨ?
ਪਰਿਵਾਰ ਤੇ ਸੁੱਖ ਸਾਂਦ ਆ ਨਾ?
ਹਾਂਜੀ। ਹਾਂਜੀ।
ਤੇ ਸੁਖਮਨ ਕਿੱਥੇ ਆ?
ਸੁਖਮਨ ਵੀ ਘਰੇ ਮੰਮੀ ਨਾਲ ਕੋ।
ਅੱਛਾ, ਤੇ ਤੂੰ ਇੱਕਦਮ ਇੱਧਰ ਆ ਗਈ?
ਹਾਂ।
ਮੈਂ ਤੇ ਚੱਲੀ ਸੀ ਘਰੇ, ਆ ਵੇਖ ਵੀਰਾ ਛੱਡਣ ਚੱਲਿਆ।
ਚਲੋ ਕੋਈ ਨਾ, ਆ ਜਾਓ। ਮੰਮੀ ਘਰੇ ਆ?
ਹਾਂ, ਘਰੇ ਹੀ ਆ।
ਮੰਮੀ ਦੇ ਘਰ ਹੀ ਆ।
ਅੱਛਾ, ਆ ਜਾਓ।
ਚੱਲ ਫਿਰ ਇਕੱਠੀਆਂ ਚੱਲ ਚੱਲੀਏ ਦੋਵੇਂ।
ਹਾਂਜੀ।
ਆ ਜਾ ਮੰਮੀ।
ਹੈਂ? ਸਿਮਰਤ!
ਆ ਭਾਬੀ ਆ ਖਲੋਤੀ ਗੇਟ ਤੇ।
ਕੀ ਹਾਲ ਈ?
ਵਧੀਆ, ਆ ਜਾਓ।
ਤੇ ਉਹ ਕਿੱਥੇ ਗੁੜੀਆ, ਸਾਹਿਲ?
ਉਹ ਸਾਰੇ ਘਰੇ ਹੀ ਆ। ਮੈਂ ਇੱਥੇ ਥੋੜਾ ਜਿਹਾ ਕੰਮ ਆਈ ਤੇ ਮੈਂ ਘਰ ਆ ਗਈ।
ਉਹ ਭਾਵੇਂ ਮਾਂ ਨੂੰ ਲੱਗਦੀ ਹੋਵੇ।
ਚਲੋ।
ਕੁਝ ਨਹੀਂ ਤਾਂ ਮੰਮੀ ਆਪੇ ਸੰਭਾਲ ਲੈਣਾ, ਆ ਜਾਓ।
ਚਲੋ ਅੰਦਰ ਚਲੋ, ਮੰਮਾ ਵੀ ਅੰਦਰ ਹੀ ਬੈਠੇ ਆ।
ਸਿਮਰਤ, ਤੂੰ?
ਸਿਮਰਤ!
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੂੰ ਕਿੱਥੋਂ?
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਾਕੀ ਸਾਹਿਲ ਹੋਣੀ, ਬਾਕੀ ਕਿੱਥੇ ਆ?
ਉਹ ਸਾਰੇ ਘਰੇ ਆ।
ਹਾਏ ਰੱਬਾ।
ਘਰੇ ਤੇ ਤੂੰ ਇੱਥੇ ਕੀ ਪਈ ਕਰ ਰਹੀ?
ਓਹੋ ਮੰਮੀ, ਮੈਂ ਇੱਥੇ ਥੋੜਾ ਜਿਹਾ ਬੁਟੀਕ ਤੇ ਆਈ ਸੀ ਤੇ ਮੇਰਾ ਮਨ ਜਿਹਾ ਕਰਨ ਤੁਹਾਨੂੰ ਸਾਰਿਆਂ ਨੂੰ ਮਿਲਣ ਨੂੰ, ਤੇ ਮੈਂ ਚੱਲ ਮੈਂ ਘਰੋਂ ਹੋ ਜਾਂਦੀ।
ਤੇ ਕੁੜੀ ਕਿੱਥੇ ਆਈ?
ਆ ਲੈ ਪਾਣੀ।
ਕੁੜੀ ਮੰਮੀ ਕੋਲ ਆ।
ਤੇ ਤੂੰ ਕੱਲੀ ਆਈ ਹੈ?
ਹਾਂ ਮੰਮੀ, ਕੋਈ ਨਾ, ਮੰਮੀ ਨੇ ਸਾਂਭ ਲੈਣਾ ਵਾ।
ਨਹੀਂ, ਤੇ ਮੇਰੀ ਗੱਲ ਸੁਣ, ਪਹਿਲੀ ਵਾਰੀ ਤੂੰ ਬੱਚੇ ਨੂੰ ਲੈ ਕੇ ਆਣਾ ਸੀ ਸਗਨਾਂ ਦੇ ਨਾਲ।
ਤੂੰ ਕੱਲੀ ਆ ਗਈ, ਕੋਈ ਤੇਲ ਚੋਣਾ ਸੀ, ਸਿੱਧੀ ਦੱਸ ਹੈ।
ਉਹ ਕੋਈ ਨਾ ਮੰਮੀ, ਉਹ ਬਾਅਦ ਵਿੱਚ ਲੈ ਆਵਾਂਗੇ। ਸੁਖਮਨ ਵੀ ਆ ਜਾਣਗੇ, ਸਾਹਿਲ ਵੀ ਨਾਲ ਆ ਜਾਣਗੇ।
ਤੇ ਫਿਰ ਉਦੋਂ ਤੇਲ ਚੋਵਾਂਗੇ।
ਤੇ ਮੈਂ ਆ ਗਈ ਨਾ।
ਤੇ ਮੰਮਾ, ਉਦੋਂ ਹੀ ਚੋਣਾ ਵਾ ਜਦੋਂ ਗੁੜੀਆ ਆਏਗੀ।
ਆਹੋ, ਸੀਮਾ, ਕੀ ਗੱਲਾਂ ਕਰਨ ਡਈ? ਜਿਹੜੀ ਚੀਜ਼ ਰੀਤੀ ਰਿਵਾਜ ਨਾਲ ਬਣੀ ਆ ਤੇ ਤੂੰ ਉਤਰਾ ਹੀ ਆ ਗਈ ਆ। ਤੇਰੀ ਸੱਸ ਨੂੰ ਪਤਾ?
ਦੱਸ ਕੇ ਆਈ ਹੈ ਕਿ ਐਵੇਂ ਤੂੰ ਵੀ ਉਵੇਂ ਆ ਗਈ?
ਚਾਚੀ ਜੀ, ਮੈਨੂੰ ਲੱਗਦਾ ਮੈਨੂੰ ਲੈਣ ਆਈ ਆ। ਸ਼ਦੈਣੇ, ਤੂੰ ਮੈਨੂੰ ਫੋਨ ਕਰ ਦੇਣਾ ਸੀ।
ਸ਼ਮੀ ਨੇ ਨਹੀਂ।
ਉਹ ਨਹੀਂ ਨਹੀਂ ਮੰਮੀ, ਮੈਂ ਤੇ ਵੈਸੇ ਤੁਹਾਨੂੰ ਸਾਰਿਆਂ ਨੂੰ ਮਿਲਣ ਆ ਗਈ। ਕਾਫੀ ਟਾਈਮ ਤੇ ਹੋ ਗਿਆ ਆਪਾਂ ਮਿਲੇ ਨਹੀਂ ਆ। ਤੁਸੀਂ ਵੀ ਬਹੁਤ ਘੱਟ ਜਾਂਦੇ ਜੇ ਉਧਰ।
ਨਹੀਂ ਤੇ ਫੋਨ ਤੇ ਗੱਲ ਹੁੰਦੀ ਪਈ, ਹੁਣ ਕਿਹੜੀ ਉਦਾਸੀ ਚੜ੍ਹ ਗਈ ਸੀ ਸਾਨੂੰ?
ਓਹੋ ਮੰਮੀ, ਫੋਨ ਤੇ ਕਿਹੜਾ ਉਦਾਂ ਦੀ ਕੋਈ ਗੱਲ ਬਣਦੀ ਆ, ਜੋ ਫੇਸ ਟੂ ਫੇਸ ਹੋ ਕੇ ਬਹਿ ਜਾਂਦਾ ਬੰਦਾ।
ਤੇ ਵੀਡੀਓ ਕਾਲ ਕਰ ਲੈਣੀ ਸੀ।
ਆਹੋ।
ਅੱਛਾ, ਇਹਦੇ ਕਹਿਣ ਦਾ ਮਤਲਬ ਇਹ ਹੈ ਕਿ ਇਹਦਾ ਦਿਲ ਨਹੀਂ ਸੀ ਲੱਗਣ ਡਿਆ, ਭੈਣ ਬਿਨਾ ਉਧਰ ਗਈ ਸੀ ਇਹ।
ਬਸ ਬਸ।
ਸੁਖਮਨ ਦੀ ਸੁਣਾ, ਸੁਖਮਨ ਠੀਕ ਹੈ?
ਅੱਗੇ ਵੀ ਤੇ ਇੱਕ ਦੋ ਵਾਰੀ ਆਈ ਆ ਨਾ, ਤੇ ਚਾਚੀ ਜੀ ਇਹਨੂੰ ਮਿਲੇ ਨਹੀਂ ਆ। ਆ ਤਾਂ ਵੀ ਜਮਾ ਹੋਈਆਂ ਹੋਣੀਆਂ ਗੱਲਾਂ ਕਰਨ ਵਾਲੀਆਂ।
ਹਾਂ, ਬਸ ਗੱਲ ਸ਼ੰਮੀ ਵਾਕਈ ਹੋਈ ਆ।
ਤੇ ਤੂੰ ਕੁੜੀ ਨੂੰ ਕਿੱਥੇ ਛੱਡ ਕੇ ਆਈ? ਕਿਹਦੇ ਕੋਲ? ਮੰਮੀ ਕੋਲ?
ਹਾਂਜੀ।
ਮੰਮੀ, ਇਹ ਤੇ ਘਰ ਦੱਸ ਕੇ ਵੀ ਨਹੀਂ ਆਈ, ਇਹ ਤੇ ਕਹਿੰਦੀ ਮੈਂ ਬੁਟੀਕ ਤੇ ਆਈ ਤੇ ਇੱਧਰ ਨੂੰ ਆ ਗਈ ਆ।
ਮੰਮੀ ਤੇ ਕਹਿੰਦੀ ਮੇਰੇ ਗੋਡੇ ਪੀੜ ਕਰਦੇ ਨੇ, ਤੇ ਕੁੜੀ ਨੂੰ ਕਿੱਥੇ ਚੁੱਕ ਕੇ ਤੁਰੀ ਫਿਰੇਗੀ?
ਓਹੋ ਮੰਮੀ, ਸਾਂਭ ਲੈਂਦੇ ਹੁੰਦੇ ਮੰਮੀ ਕੋਈ।
ਜਦੋਂ ਤੇਰੀ ਸੱਸ ਨੂੰ ਪਤਾ ਲੱਗਾ ਨਾ ਕਿ ਤੂੰ ਇੱਧਰ ਆ ਗਈ ਆ, ਵੇਖੀ ਤੈਨੂੰ ਝਿੜਕਾਂ ਮਾਰਦੀ। ਤੈਨੂੰ ਪਤਾ ਵੀ ਹੈ ਤੇਰੀ ਸੱਸ ਕਿਸ ਤਰ੍ਹਾਂ ਦੀ ਆ।
ਇਹਨਾਂ ਕੁੜੀਆਂ ਨੂੰ ਕੀ ਹੋ ਗਿਆ? ਬਿਨਾਂ ਦੱਸੇ, ਬਿਨਾਂ ਪੁੱਛੇ। ਸਾਹਿਲ ਨੂੰ ਪਤਾ ਤੂੰ ਇੱਧਰ ਆਈ ਹੈ?
ਯਾਰ, ਤੁਹਾਨੂੰ ਦੱਸਣ ਤੇ ਡਈ ਆ ਕਿ ਮੈਂ ਥੋੜਾ ਜਿਹਾ ਕੰਮ ਆਈ ਸੀ ਤੇ ਮੈਂ ਇੱਧਰ ਨੂੰ ਆ ਗਈ, ਮੇਰਾ ਮਿਲਣ ਨੂੰ ਦਿਲ ਕਰਨ ਡਿਆ। ਹੁਣ ਮੈਂ ਜੇ ਘਰੇ ਦੱਸ ਕੇ ਆਉਣੀ, ਉਹਨਾਂ ਨੇ ਮੈਨੂੰ ਆਉਣ ਥੋੜੀ ਦੇਣਾ।
ਮੰਮਾ, ਛੱਡੋ ਸਾਰੀਆਂ ਗੱਲਾਂ, ਜੇ ਸਿਮਰਤ ਆ ਹੀ ਗਈ ਆ, ਸਗੋਂ ਮੇਰਾ ਫੇਰਾ ਬਚ ਗਿਆ, ਸ਼ੰਮੀ ਨਾਲ ਹੀ ਚੱਲ ਜੇਗੀ।
ਹਾਂ, ਬਿਲਕੁਲ।
ਠੀਕ ਹੈ ਨਾ?
ਮੈਂ ਨਹੀਂ ਖੜਨਾ ਇਹਨਾਂ ਨਾਲ।
ਕਿਉਂ?
ਲੈ, ਅੱਗੇ ਤੇ ਮੈਂ ਉਹਨਾਂ ਤੋਂ ਚੋਰੀ ਆਈ ਆ, ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਸ਼ੰਮੀ ਦੀ ਨੂੰ ਮੈਂ ਲੈ ਕੇ, ਉਹਨਾਂ ਨੂੰ ਤਾਂ ਸਭ ਪਤਾ ਲੱਗ ਜਾਣਾ ਕਿ ਉੱਧਰ ਗਈ ਸੀ ਇਹ।
ਤੇ ਸਿਮਰਤ, ਇਹ ਗੱਲ ਤੈਨੂੰ ਪਹਿਲਾਂ ਸੋਚਣੀ ਚਾਹੀਦੀ ਸੀ। ਹੁਣ ਕਿਉਂ ਡਰਾਂਦੀ ਹੈ?
ਚੱਲ ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ।
ਓਹੋ ਵੀਰ ਜੀ।
ਮੰਮੀ, ਥੋੜਾ ਸਮਝਾਇਆ ਤੇ ਕਰੋ ਇਹਨੂੰ।
ਸਮਝਾਉਣ ਨੂੰ ਦੱਸ ਕੀ ਆ?
ਚੱਲ ਚੁੱਪ ਕਰ। ਮੇਰੀ ਗੱਲ ਸੁਣ, ਉਹ ਕੁੜੀ ਦਾ ਦਿਲ ਕਰ ਪਿਆ ਹੋਣਾ, ਕਿੰਨੀ ਦੇਰ ਤੇ ਹੋ ਗਈ।
ਆਹ ਤੇ ਘੜੀ ਘੜੀ ਇੱਕੋ ਹੀ ਗੱਲ ਦੀ ਕਰੀ ਜਾਂਦੇ ਕਿ ਆਈ
ਨਾਲੇ ਮੇਰਾ ਵੀ ਤੇ ਘਰ ਆ, ਮੇਰੀ ਮੰਮੀ ਆ ਇੱਥੇ, ਮੇਰਾ ਦਿਲ ਕਰਦਾ ਇਹਨਾਂ ਨੂੰ ਮਿਲਣ ਨੂੰ।
ਬਸ ਗੱਲ ਵੀ ਵਿਚਲੀ ਆ ਵਾ।
ਚੱਲ ਕਹਿ ਦੇ ਤੂੰ ਭਰਾ ਨੂੰ ਹੀ ਮਿਲਣ ਨੂੰ ਜੀ ਕਰ।
ਚੱਲ।
ਹਾਂਜੀ ਵੀਰ ਜੀ, ਤੁਹਾਨੂੰ ਵੀ ਮਿਲਣ ਨੂੰ ਦਿਲ ਕਰਦਾ, ਭਾਬੀ ਨੂੰ ਵੀ, ਚਾਚੀ ਨੂੰ ਵੀ, ਸਾਰਿਆਂ ਨੂੰ ਮਿਲਣ ਨੂੰ ਦਿਲ
ਉਹਨੇ ਖੁਸ਼ ਹੋ ਜਾਣਾ।
ਉਹ ਤੇ ਮੈਂ ਇਹਦੇ ਮੂੰਹ ਵੱਲ ਵੇਖਣ ਡਿਆ, ਸਿਰਫ ਮੰਮੀ ਨੂੰ ਕਹਿਣ ਦੀ ਮਿਲਣ ਆਈ ਹੈ, ਮੈਂ ਕਿਹਾ ਠੀਕ ਆ।
ਕਰਦਾ।
ਵੀ ਮੰਮੀ ਦੇ ਨਾਲ, ਤੁਸੀਂ ਤੇ ਮੰਮੀ ਦੇ ਨਾਲ ਹੀ ਜੁੜੇ ਹੋਏ ਹੋ।
ਅੱਛਾ, ਮੇਰੀ ਗੱਲ ਸੁਣ, ਇੰਜ ਕਰ, ਜਦੋਂ ਤੂੰ ਜਾਏਂਗੀ ਨਾ, ਆਪਾਂ ਅੱਧੇ ਪੌਣੇ ਘੰਟੇ ਬਾਅਦ ਪਿੱਛੋਂ ਸ਼ੰਮੀ ਨੂੰ ਭੇਜ ਦਾਂਗੇ।
ਨਹੀਂ ਨਹੀਂ ਚਾਚੀ ਜੀ, ਅੱਜ ਨਾ ਭੇਜਿਓ।
ਕਿਉਂ?
ਬਾਅਦ ਚ ਐਵੇਂ ਉਹਨਾਂ ਨੇ ਕਹਿਣਾ ਕਿ ਲੱਗਦਾ ਸਲਾਹ ਕਰਕੇ ਆਈ ਆ, ਮੈਂ ਚੱਲ ਗਈ ਘਰੇ, ਮਗਰ ਇਹਨਾਂ ਨੇ ਚੱਲ ਜਾਣਾ। ਹੋ ਸਕਦਾ ਉਹਨਾਂ ਨੇ ਕਹਿਣਾ ਫੋਨ ਤੇ ਗੱਲ ਹੋ ਗਈ ਹੋਵੇ।
ਚੱਲ ਕੱਲ ਭੇਜ।
ਕੱਲ ਚੱਲ ਜਾਓਗੇ।
ਚਾਚੀ ਜੀ ਸਹੀ ਕਹਿੰਦੀ ਹੈ।
ਮਤਲਬ ਉਹਨਾਂ ਨੂੰ ਦੱਸਣਾ ਨਹੀਂ ਆ ਵੀ ਤੂੰ ਇੱਥੇ ਆਈ ਆ, ਪਰਦੇ ਨਾਲ ਆਈ ਆ।
ਬਿਲਕੁਲ।
ਹੁਣ ਸ਼ੰਮੀ, ਤੂੰ ਨਾ ਜਾ ਕੇ ਰੌਲਾ ਪਾ ਦੀਂ ਵੀ ਸਿਮਰਤ ਉੱਥੇ ਆਈ ਸੀ।
ਆਹੋ।
ਛੱਡੋ ਸਾਰੀ ਗੱਲ, ਹੁਣ ਮੈਂ ਚਾਹ ਬਣਾ ਕੇ ਲਿਆਉਣੀ ਆ, ਉਹਦਾ ਬਸ ਪਾਣੀ ਪਿਆ ਕੇ ਤੇ ਸਾਰ ਦਿੱਤਾ। ਚਲ ਆ ਸ਼ੰਮੀ, ਚਾਹ ਬਣਾਈਏ, ਰੱਖ ਆਪਣਾ ਬੈਗ ਬੂਗ।
ਹਜੇ ਅੱਜ ਦੀ ਰਾਤ ਵੇ ਨਾ, ਫੇਰ ਤੂੰ ਇੱਥੇ ਹੀ ਆ। ਕਾਹਲੇ ਪਏ ਸੀ ਸਾਰੇ ਜਾਣੇ।
ਤੁਸੀਂ ਐਂ ਕਰੋ, ਜਾਓ ਚਾਹ ਨਾਲ ਕੁਛ।
ਤੁਸੀਂ ਤੇ ਅੱਗੇ ਨਹੀਂ ਚਾਹੁੰਦੇ ਕਿ ਮੈਂ ਜਾਵਾਂ, ਆ ਤੁਹਾਡੀ ਮਨੋਕਾਮਨਾ ਪੂਰੀ ਹੋ ਗਈ ਹੈ।
ਸਗੋਂ ਵਧੀਆ ਹੋ ਗਿਆ, ਇੱਕ ਰਾਤ ਹੋਰ ਮਿਲ ਗਈ।
ਚਲ ਆ ਜਾਓ, ਤੁਸੀਂ ਵੀ ਚਾਹ ਨਾਲ ਕੁਛ ਲੈ ਆਓ।
ਠੀਕ ਆ। ਸਿਮਰਤ, ਕੀ ਖਾਣਾ ਚਾਹ ਨਾਲ? ਉਹੀ ਲੈ ਕੇ ਆਉਣਾ।
ਉਹੀ, ਉਹਨੂੰ ਪਤਾ ਲੱਗ ਗਿਆ ਵੀਰੇ ਨੇ ਉਹ ਲੈ ਕੇ ਆਉਣਾ।
ਹਾਂ, ਸਪਰਿੰਗ ਰੋਲ ਨਾ।
ਹਾਂਜੀ।
ਪਰ ਵੇਖ ਲੈ, ਕੁੜੀ ਛੋਟੀ ਊ ਆ, ਤਲਿਆ ਨਾ ਖਾ।
ਓਹੋ ਚਾਚੀ ਜੀ, ਕੋਈ ਨਾ, ਮੈਡੀਸਿਨ ਹੈਗੀ ਉਹਦੀ। ਤੁਸੀਂ ਜਾਓ ਵੀਰ ਜੀ, ਲੈ ਕੇ ਆਓ।
ਚਲੋ ਠੀਕ ਹੈ ਮੰਮੀ, ਮੈਂ ਲੈ ਕੇ ਆਉਣਾ।
ਸੱਸ
ਉਹ ਤਾਂ ਅੱਗੇ ਨਹੀਂ ਵੈਸੇ ਮੈਨੂੰ ਖਾਣ ਪੀਣ ਦਿੰਦੇ ਕਿ ਨਹੀਂ ਨਹੀਂ, ਕੁੜੀ ਛੋਟੀ ਆ, ਕੁੜੀ ਛੋਟੀ ਆ, ਆਹ ਨਹੀਂ ਖਾਣਾ, ਆਹ ਖਾ, ਆਹ ਨਹੀਂ ਖਾਣਾ, ਆਹ ਖਾ।
ਸੱਸ ਦਾ ਸੁਣਾ, ਠੀਕ ਹੈਗੀ ਹੈ?
ਹਾਂਜੀ।
ਤੇ ਜਿਹੜੀ ਉਹ ਪ੍ਰਾਹੁਣੀ ਆਈ ਜੇ, ਉਹ ਠੀਕ ਹੈ?
ਹਾਂ, ਠੀਕ ਹੈ।
ਹਾਂ ਸਿਮਰਤ, ਮੈਨੂੰ ਇੱਕ ਗੱਲ ਦੱਸ। ਚਲੋ ਮੈਨੂੰ ਤਾਂ ਸਾਰੇ ਜਣੇ, ਮੈਂ ਸ਼ੰਮੀ ਸਾਹਮਣੇ ਗੱਲ ਨਹੀਂ ਕਰਨੀ। ਉਹ ਕੋਈ ਤੁਸੀਂ ਕਹਿੰਦੇ ਰਿਸ਼ਤੇਦਾਰ ਵੀ ਨਹੀਂ ਸਾਡੀ ਆ, ਪਤਾ ਨਹੀਂ ਦੂਰੋਂ ਨੇੜੇ ਕੌਣ ਹੈ ਆ, ਕੌਣ ਨਵੀਂ ਜੰਮ ਪਈ ਆ?
ਪਤਾ ਨਹੀਂ ਮੰਮੀ, ਚਾਚੀ ਜੀ, ਉਹ ਨਾ ਮੰਮੀ ਦੀ ਕੋਈ ਰਿਸ਼ਤੇਦਾਰਾਂ ਚੋਂ ਆ, ਮੈਨੂੰ ਤੇ ਆਪ ਨਹੀਂ ਕੋਈ ਖਾਸ ਦਾ ਪਤਾ।
ਤੈਨੂੰ ਇੰਨੇ ਦਿਨਾਂ ਦਾ ਅਜੇ ਤੱਕ ਪਤਾ ਹੀ ਨਹੀਂ ਲੱਗਾ ਕਿਹੜੀ ਰਿਸ਼ਤੇਦਾਰ ਹੈ?
ਓ ਯਾਰ, ਮੈਨੂੰ ਕੀ ਲੋੜ ਪਈ ਉਹਨੂੰ ਇੰਨੀ ਗੱਲ ਪੁੱਛਣ ਦੀ, ਤੂੰ ਕਿੱਥੋਂ ਆਈ ਆ, ਕੀ ਕਰਦੀ? ਮੈਂ ਨਹੀਂ ਇੰਨਾ ਤੁਹਾਨੂੰ ਪਤਾ ਹੈਗਾ ਉਹਨਾਂ ਦੀ ਲਾਈਫ 'ਚ ਇੰਟਰਫੇਅਰ ਕਰਦੀ। ਮੰਮੀ ਨੇ ਬਸ ਇੰਨੀ ਗੱਲ ਕਹਿਤੀ ਕਿ ਸਾਡੀ ਰਿਸ਼ਤੇਦਾਰ ਆ, ਇੰਨੇ ਦਿਨ ਦੇ ਘਰੇ ਰਹਿਣਾ, ਤੇ ਮੈਂ ਕਿਹਾ ਠੀਕ ਆ।
ਨਹੀਂ ਤੇ ਗੱਲਾਂ ਗੁੱਲਾਂ ਸਾਰੇ ਨਾਲ ਮਾਰਦੀ? ਕਿਹਦੇ ਨਾਲ ਜ਼ਿਆਦਾ ਗੱਲਾਂ ਮਾਰਦੀ?
ਗੱਲਾਂ ਗੁੱਲਾਂ ਕਿੰਨਾ ਮਾਰੇ, ਸਾਰੇ ਪਰਿਵਾਰ 'ਚ ਰਲੀ ਮਿਲੀ ਜੀ ਆ, ਸਾਰਿਆਂ ਨਾਲ ਬੈਠਦੀ, ਮੇਰੇ ਨਾਲ ਬੈਠ ਜਾਂਦੀ ਆ, ਜ਼ਿਆਦਾਤਰ ਤੇ ਸੁਖਮਨ ਚੁੱਕੀ ਰੱਖਦੀ ਆ।
ਅੱਛਾ, ਉਹ ਗੱਲ ਛੱਡੋ, ਮੇਰੀ ਗੱਲ ਸੁਣ, ਆ ਕੁੜੀ ਦਾ ਫੰਕਸ਼ਨ ਨਹੀਂ ਕਰਨਾ ਸੀ? ਹੈ?
ਹਾਂ ਮੰਮੀ।
ਤਮਾਨ।
ਆਹੋ।
ਹਾਂ ਮੰਮੀ, ਉਹ ਰਣਜੀਤ ਦਾ ਵਿਆਹ, ਉਹ ਦੂਸਰਾ।
ਇੱਕ ਮਿੰਟ।
ਕੀ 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 ਕਿਹਾ ਈ?
ਉਹ ਨਾ ਦੱਸਾਂ ਕਿ ਮੰਮੀ ਹੁਣੀ ਕਹਿੰਦੇ ਆ ਕਿ ਥੋੜੇ ਟਾਈਮ ਤੱਕ ਰਣਜੀਤ ਦੀ ਐਨੀਵਰਸਰੀ ਵੀ ਆਉਣ ਵਾਲੀ ਆ।
ਨਾ ਨਾ ਨਾ।
ਕੁਝ ਵਿਆਹ ਦਾ ਕੁਝ ਕਹਿ।
ਤੂੰ ਪਹਿਲੇ ਕੁਝ ਬੋਲਣ ਲੱਗੀ ਸੀ।
ਵਿਆਹ ਦੀ ਐਨੀਵਰਸਰੀ।
ਅੱਛਾ, ਵਿਆਹ ਦੀ। ਮੈਂ ਤਾਂ
ਤੂੰ ਤੇ ਮੈਨੂੰ ਡਰਾ ਹੀ, ਜਾਨ ਹੀ ਮੇਰੀ ਕੱਢ ਦਿੱਤੀ। ਮੈਂ ਕਿਹਾ ਵਿਆਹ ਕਿਹਦਾ ਵਿਆਹ?
ਹਾਂ।
ਹੁਣ ਘਰ 'ਚ ਕਿਹੜਾ ਹੈਗਾ ਜੇ ਵਿਆਹ ਨਾਲ?
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਵਿਆਹ ਦੀ, ਮੰਮੀ ਕਹਿੰਦੇ ਆ ਕਿ ਰਣਜੀਤ ਦੇ ਵਿਆਹ ਦੀ ਐਨੀਵਰਸਰੀ ਹੋਣ ਵਾਲੀ ਆ, ਉਦੋਂ ਆਪਾਂ ਨਾਲ ਹੀ ਗੁੜੀਆ ਦੇ ਧੀਮਾਨ ਕਰ ਲਾਂਗੇ।
ਉਦੋਂ ਕਰਾਂਗੇ, ਪਹਿਲਾਂ ਕੀ ਹੈ?
ਮੰਮੀ, ਮੈਨੂੰ ਹੁਣ ਕੀ ਪਤਾ, ਜਿੱਦਾਂ ਮੰਮੀ ਕਹਿ ਦਿੰਦੇ ਮੈਂ ਤੇ ਉਦਾਂ ਹੀ ਕਰਨ ਡੈ ਪੈਂਦੀ ਆ। ਤੁਹਾਨੂੰ ਪਤਾ ਤੇ ਹੈਗਾ, ਜਿਆਦੀ ਬਹਿਸ ਬਸਾਈ ਤੇ ਮੇਰੇ ਕੋਲ ਵੀ ਨਹੀਂ ਉਹਨਾਂ ਨਾਲ ਹੁੰਦੀ।
ਨਾ ਮੇਰੀ ਗੱਲ ਸੁਣ, ਪਹਿਲੇ ਤੇ ਤੇਰੀ ਸੱਸ ਮੈਨੂੰ ਰੋਜ਼ ਫੋਨ ਕਰਦੀ ਸੀ, ਹੁਣ ਤੇ ਜਿਸ ਦਿਨ ਤੁਹਾਡੇ ਘਰ ਪ੍ਰਾਹੁਣੇ ਆਏ ਨੇ ਤੇ ਉਸ ਦਿਨ ਤਾਂ ਮੈਨੂੰ ਉਹਨੇ ਇੱਕ ਫੋਨ ਵੀ ਨਹੀਂ ਕੀਤਾ।
ਉਹ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਸੁਖਮਨ ਛੋਟੀ ਆ, ਕਦੀ ਮੰਮੀ ਨੇ ਚੁੱਕ ਲਈ, ਕਦੀ ਸਾਹਿਲ ਨੇ ਚੁੱਕ ਲਈ, ਕਦੀ ਗੁੜੀਆਂ ਨੇ, ਉਹਨਾਂ ਨੇ ਚੁੱਕ ਲਈ, ਜਿਹੜੀ ਹੁਣ ਆਈ ਪ੍ਰਾਹੁਣੀ ਜੀ, ਕਦੀ ਉਹਨੇ ਚੁੱਕ ਲਈ, ਏਦਾਂ ਟਾਈਮ ਪਾਸ ਹੁੰਦਾ ਰਹਿੰਦਾ ਵਾ। ਤੁਹਾਨੂੰ ਪਤਾ ਤਾਂ ਹੈ, ਖੇਡਣ ਲਈ ਘਰੇ ਖਿਡੌਣਾ ਆਇਆ ਹੋਵੇ ਤੇ ਦਿਲ ਤੇ ਆਪੇ ਲੱਗਾ ਰਹਿੰਦਾ, ਤੇ ਧਿਆਨ ਕਿੱਧਰ ਜਾਣਾ ਬਾਹਰ।
ਮੇਰੀ ਗੱਲ ਸੁਣ, ਉਹ ਜ਼ਿਆਦਾ ਹੀ ਪ੍ਰਾਹੁਣੀ ਤੇ ਨਹੀਂ ਕਿਤੇ ਬਣਦੀ ਫਿਰਦੀ?
ਕੀ ਮਤਲਬ? ਚਲੋ ਠੀਕ ਹੈ ਮੰਮੀ, ਟਾਈਮ ਬੜਾ ਹੋ ਗਿਆ, ਇਹ ਨਾ ਕਿਤੇ ਸਾਹਿਲ ਫੋਨ ਕਰਦੇ ਉਹਨਾਂ ਨੇ ਕਹਿਣਾ ਪਤਾ ਨਹੀਂ ਕਿੱਥੇ ਚਲ ਗਈ ਆ।
ਤੂੰ ਮੇਰੀ ਗੱਲ ਕੱਟ ਕੇ ਕੱਟਦੀ ਪਈ ਹੈ।
ਉਹ ਨਹੀਂ ਮੰਮੀ, ਗੱਲ ਇਦਾਂ ਦੀ ਕੋਈ ਨਹੀਂ ਆ। ਚਲੋ ਠੀਕ ਹੈ, ਮੈਂ ਚੱਲਦੀ ਹੁਣ, ਟਾਈਮ ਵੀ ਬੜਾ ਹੋ ਗਿਆ, ਚਾਹ ਬਣਨ ਤੋਂ ਉਹਨਾਂ ਟਾਈਮ ਲੱਗ ਜਾਣਾ, ਉਹਨਾਂ ਜੀ ਕੱਲ ਨੂੰ ਕਿਤੇ ਉਧਰੋਂ ਫੋਨ ਨਾ ਆ ਜੇ। ਚਲੋ ਠੀਕ ਹੈ, ਓਕੇ ਬਾਏ, ਧਿਆਨ ਰੱਖਿਓ ਆਪਣਾ।
ਹਾਂ ਹਾਂ ਹਾਂ, ਸਿੱਧੀ ਘਰਾਂ ਨੂੰ ਜਾਈ ਹੁਣ।
ਹਾਂ ਹਾਂ।
ਕੁਝ ਕਹਿੰਦੀ ਕਹਿੰਦੀ ਨਾ ਕੁੜੀ ਰੁਕ ਗਈ ਹੈ।
ਹਾਏ ਰੱਬਾ, ਬਚ ਗਈ, ਨਹੀਂ ਤੇ ਸ਼ੰਮੀ ਤੋਂ ਪਹਿਲਾਂ ਨਾ ਮੈਨੂੰ ਲੱਗਦਾ ਘਰੋਂ ਨਿਕਲਣਾ ਪੈਣਾ ਸੀ। ਵੇਖਾਂ ਸਹੀ ਕੀ ਕਰਨਾ। ਭਾਬੀ, ਚਾਹ ਰਹਿਣ ਦੋ, ਹੁਣ ਮੈਂ ਚੱਲੀ, ਟਾਈਮ ਵੀ ਬੜਾ ਹੋ ਚੱਲਿਆ।
ਮੇਰੀ ਗੱਲ ਸੁਣ, ਮੈਂ ਚਾਹ ਪਾਉਣ ਲੱਗੀ, ਬਸ ਉਬਾਲਾ ਆਉਣ ਲੱਗਾ, ਤੂੰ ਚੱਲੀ ਵੀ ਤੇ ਚਾਹ ਤੇ ਪੀ ਜਾ।
ਨਹੀਂ ਨਹੀਂ, ਰਹਿਣ ਦੋ, ਸੁਖਮਨ ਘਰ ਕੱਲੀ ਆ, ਮੈਂ ਤੁਹਾਨੂੰ ਪਤਾ ਛੋਟੀ ਹੈਗੀ ਹੈ ਤੇ ਮੈਂ ਜਾਂਦੀ ਆ।
ਸ਼ੰਮੀ।
ਪੀ ਜਾ ਘੁੱਟ ਚਾਹ ਜੇ ਪੀਣੀ ਆ ਤੇ ਵੇਖ ਲਾ, ਪਰ ਉਹ ਨਾ ਭਾਬੀ ਉੱਠ ਪਈ ਹੋਣੀ ਆ ਹੁਣ, ਦੁੱਧ ਦੁੱਧ ਪੀਣਾ ਹੋਣਾ ਨੇ।
ਮੈਂ ਠੰਡੀ ਕਰ ਦਿੰਦੀ, ਕੋਲੀ ਚ ਪਾ ਦਿੰਦੀ।
ਨਹੀਂ ਨਹੀਂ ਭਾਬੀ, ਤੁਸੀਂ ਰਹਿਣ ਦਿਓ, ਦੀਦੀ ਨੂੰ ਪਤਾ ਤੇ ਹੈਗਾ ਸੁਖਮਨ ਮੇਰੇ ਥੋੜਾ ਜਿਹਾ ਰੋਂਦਾ ਪਿਆ ਨਾ, ਸਾਰਾ ਘਰ ਦਾ ਸਿਰ ਤੇ ਚੁੱਕਣਾ ਲੈ ਲੈਣਾ ਤੇ ਉਹਨਾਂ ਨੇ ਬਾਅਦ ਚ ਮੈਨੂੰ ਬੋਲਣਾ। ਤੁਸੀਂ ਰਹਿਣ ਦਿਓ, ਕੋਈ ਨਾ, ਮੈਂ ਜਾਂਦੀ ਹੁਣ। ਤੇ ਦੀਦੀ ਤੁਸੀਂ ਆਇਓ ਮਾੜਾ ਜਿਹਾ ਬਾਹਰ।
ਅੱਛਾ ਚੱਲ ਆ। ਵੇਖਿਓ ਭਾਬੀ ਚਾਹ।
ਹੋਰ ਸਿਮਰਤ, ਕੀ ਗੱਲ ਹੈ?
ਹੁਣ ਨਾ ਜ਼ਿਆਦਾ ਟਾਈਮ ਇੱਥੇ ਨਾ ਰਹਿ ਤੇ ਕੱਲ ਆਪਣੇ ਘਰੇ ਆ ਤੇ ਆਪਣਾ ਘਰ ਸਾਂਭ।
ਮੈਂ ਤੇ ਹੁਣੇ ਜਾਣ ਨੂੰ ਤਿਆਰ ਸੀ, ਤੂੰ ਆਪ ਹੀ ਕਹਿਣ ਡਈ ਆ ਕਿ ਦੀਦੀ ਅੱਜ ਨਾ ਆਇਓ, ਕੱਲ ਆਇਓ। ਮੇਰਾ ਤੇ ਵੈਸੇ ਸੁਖਮਨ ਬਿਨਾਂ ਦਿਲ ਨਹੀਂ ਲੱਗਣ ਡਿਆ।
ਆਹੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਤੁਹਾਨੂੰ ਕਹਿ ਦੱਸਿਆ ਤੇ ਹੈਗਾ ਵਾ ਯਾਰ, ਜੇ ਮੈਂ ਤੁਹਾਨੂੰ ਨਾਲ ਲੈ ਗਈ ਜਾਂ ਤੁਸੀਂ ਮੇਰੇ ਅੱਗੇ ਪਿੱਛੇ ਵੀ ਚਲ ਗਏ, ਉਹਨਾਂ ਨੇ ਕਹਿਣਾ ਹੋ ਸਕਦਾ ਸਲਾਹ ਕਰਕੇ ਨਾ ਆਈਆਂ ਹੋਣ। ਮੈਂ ਇਸ ਕਰਕੇ ਕਿ ਤੁਸੀਂ ਕੱਲ੍ਹ ਆਓ, ਨਾਲੇ ਆਪਣਾ ਆ ਕੇ ਨਾ ਘਰ ਸਾਂਭੋ।
ਸਿਮਰਤ, ਇਦਾਂ ਕਿਉਂ ਕਹਿਣ ਡਈ ਆ ਕਿ ਆਣ ਕੇ ਘਰ ਸਾਂਭੋ? ਤੁਸੀਂ ਸਾਰੇ ਹੈਗੇ ਹੀ ਉਸ ਘਰ 'ਚ। ਕੋਈ ਗੱਲ ਹੋਈ ਆ?
ਨਹੀਂ ਨਹੀਂ ਦੀਦੀ, ਗੱਲ ਤੇ ਕੋਈ ਨਹੀਂ ਆ। ਵੈਸੇ ਮੈਂ ਕਹਿਣ ਡਈ ਕਿ ਆ ਜਿਹੜੀ ਪ੍ਰਾਹੁਣੀ ਨਹੀਂ ਆਈ, ਉਹ ਨਾ ਮੈਨੂੰ ਬੜੀ ਚਲਾਕ ਜਿਹੀ ਲੱਗਦੀ ਆ।
ਅੱਛਾ।
ਤੇ ਮੈਂ ਇਸ ਕਰਕੇ ਕਹਿਣ ਡਈ ਕਿ ਜ਼ਿਆਦਾ ਟਾਈਮ ਨਾ ਹੁਣ ਤੇ ਇੱਥੇ ਬਿਤਾਓ ਤੇ ਕੱਲ ਆ ਕੇ ਤੇ ਆਪਣਾ ਘਰ ਸਾਂਭੋ।
ਚੱਲ ਕੋਈ ਗੱਲ ਨਹੀਂ, ਮੈਂ ਸਵੇਰੇ ਸਵਖਤੇ ਘਰ ਨੂੰ ਆ ਜਾਊਂਗੀ, ਤੂੰ ਟੈਨਸ਼ਨ ਨਾ ਲਈ। ਚਲਾਕ ਲੱਗਦੀ ਆ, ਅਸੀਂ ਕਿਤੇ ਘੱਟ ਚਲਾਕ ਆ?
ਚਲੋ ਠੀਕ ਹੈ।
ਵੇਖੀ ਇਹਨੂੰ ਪੜ੍ਹਨੇ ਕਿੱਦਾਂ ਪਾਉਂਦੀਆਂ ਅਸੀਂ ਦੋਵੇਂ ਭੈਣਾਂ। ਚੱਲ ਕੁੜੀ ਫੜ ਜਾ ਕੇ ਤੂੰ ਦਵਾ ਦਵ। ਚਲੋ ਓਕੇ, ਧਿਆਨ ਨਾਲ ਜਾਈਂ। ਕੀ ਗੱਲ ਆ ਜਿਹੜਾ ਸਿਮਰਤ ਮੈਨੂੰ ਇਦਾਂ ਕਹਿ ਕੇ ਗਈ ਆ ਕਿ ਅਖੇ ਚਲਾਕ ਲੱਗਦੀ ਆ? ਇਹਨੇ ਕੀ ਗੱਲ ਵੇਖੀ ਉਹਦੇ 'ਚ? ਕੋਈ ਚੱਕਰ ਤੇ ਹੋਊਗਾ ਹੀ। ਚੱਲ ਜਾਨੀ ਸਵੇਰੇ।
ਧਿਆਨ ਨਾਲ ਥੋੜਾ, ਮਰਵਾ ਨਾ ਲਿਓ ਕਿਤੇ ਚਾਕੂ ਵਗੈਰਾ ਆਪਣੇ।
ਤੁਸੀਂ ਕਾਹਦੇ ਵਾਸਤੇ ਲਾਗੇ ਬੈਠੇ ਹੋਏ ਹੋ? ਹੱਥੋਂ ਫੜ ਲੈਣਾ। ਫੜੋ।
ਠੀਕ ਹੈ। ਚਲੋ ਦੱਸੋ ਆਪਣੀ ਪਹਿਲੀ ਲਾਈਫ ਬਾਰੇ ਕੁਝ।
ਦੱਸਿਆ ਤਾਂ ਸੀ ਤੁਹਾਨੂੰ ਜਿੱਦਾਂ ਦਾ ਹੈਗਾ ਵਾ। ਮਾਰ ਕੁੱਟ ਇੰਨੀ ਕਰਦਾ ਸੀ, ਇੰਨੀਆਂ ਲਾਸਾਂ ਪਾ ਦਿੰਦਾ ਸੀ ਮੇਰੇ।
ਜਾ ਵੇਖ ਲੈ, ਕੰਮ ਧੰਦਾ ਕਰ ਲਾ।
ਹੋਰ ਫਿਰ ਤੁਹਾਨੂੰ ਕਿਵੇਂ ਲੱਗਾ ਇੱਥੇ ਘਰ ਵਿੱਚ ਸਾਡੇ ਆ ਕੇ?
ਇੱਥੇ ਆ ਕੇ ਬਹੁਤ ਵਧੀਆ ਲੱਗਾ ਹੈ। ਪਤਾ, ਪਹਿਲਾਂ ਮੇਰਾ ਬਹੁਤ ਹੀ ਉੱਥੇ ਬੁਰਾ ਹਾਲ ਹੁੰਦਾ ਸੀ। ਜਿੰਨਾ ਮਾਰਦਾ ਕੁੱਟਦਾ ਸੀ, ਜਿੰਨੀਆਂ ਗਾਲਾਂ ਕੱਢਦਾ ਸੀ, ਨਾ ਕਦੀ ਕਿਤੇ ਖੜਨਾ, ਨਾ ਕਿਸੇ ਇੱਕ ਪਲ ਦਾ ਸੁੱਖ ਮੈਨੂੰ। ਇੱਥੇ ਆ ਕੇ ਤੇ ਏਦਾਂ ਲੱਗਦਾ ਜਿਵੇਂ ਮੈਨੂੰ ਇੱਕ ਨਵੀਂ ਜ਼ਿੰਦਗੀ ਮਿਲ ਗਈ ਹੈ। ਤੁਹਾਨੂੰ ਪਤਾ ਹੈ, ਲੋਕ ਮੈਨੂੰ ਕਹਿ ਕੇ ਡਰਾਉਂਦੇ ਸੀ ਕਿ ਦੂਜੀ ਜਗ੍ਹਾ ਵਿਆਹ ਕਰਾਏਂਗੀ ਨਾ, ਤੇ ਜ਼ਿੰਦਗੀ ਖਰਾਬ ਕਰ ਲੇਂਗੀ ਆਪਣੀ, ਤੇ ਸੁੱਖ ਨਹੀਂ ਮਿਲਦਾ ਦੂਜੀ ਜਗ੍ਹਾ। ਪਰ ਜਿਸ ਦਿਨ ਦੀ ਮੈਂ ਤੁਹਾਨੂੰ ਮਿਲੀ ਹੈ ਨਾ, ਮੈਨੂੰ ਤਾਂ ਏਦਾਂ ਲੱਗਣ ਡਿਆ ਜਿਵੇਂ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦਾ ਫਲ ਮੈਨੂੰ ਮਿਲਣ ਲੱਗਾ ਹੈ। ਕਾਸ਼ ਤੁਸੀਂ ਮੈਨੂੰ ਪਹਿਲਾਂ ਮਿਲੇ ਹੁੰਦੇ ਤੇ ਮੈਂ ਇੰਨੇ ਦੁੱਖ ਕਦੀ ਵੇਖਦੀ ਨਾ।
ਸੱਚੀ?
ਹਾਂਜੀ।
ਪਾਗਲ ਬੰਦਾ ਕਿਹੋ ਜਿਹਾ ਸੀ, ਮੈਨੂੰ ਤਾਂ ਉਹਦੀ ਸਮਝ ਨਹੀਂ ਆਉਂਦੀ। ਤੁਹਾਡੇ ਤੇ ਹੱਥ ਚੁੱਕਦਾ ਰਿਹਾ, ਮੈਨੂੰ ਲੱਗਾ ਦਿਮਾਗੋਂ ਪੈਦਲ ਹੀ ਹੈ।
ਕੀ ਪਤਾ ਕੀ ਸੀ।
ਚਲੋ।
ਸਾਰਾ ਟੱਬਰ ਹੀ ਏਦਾਂ ਦਾ ਹੈਗਾ ਸੀ।
ਕੋਈ ਗੱਲ ਨਹੀਂ, ਤੁਸੀਂ ਭੁੱਲ ਜਾਓ ਪੁਰਾਣੀ ਲਾਈਫ ਹੁਣ। ਤੁਸੀਂ ਇਹ ਘਰ ਵਿੱਚ ਆ ਗਏ ਹੋ ਨਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਪਰ ਨਾ ਮੈਨੂੰ ਇੱਕ ਵਾਰੀ ਬੰਦਾ ਟਕਰਾਉਣਾ ਹੈ ਤੁਸੀਂ ਉਹ, ਜਿਹੜਾ ਨਾ ਇੰਨੀ ਸੋਹਣੀ ਜਨਾਨੀ ਦੇ ਹੱਥ ਚੁੱਕਦਾ ਰਿਹਾ।
ਕੀ ਕਰਨਾ?
ਉਹਦੀਆਂ ਲੱਤਾਂ ਭੰਨਣੀਆਂ ਮੈਂ ਕਦੀ ਸੱਚੀ।
ਦਫਾ ਕਰੋ। ਮੈਂ ਨਹੀਂ ਉਹਦੀ ਸ਼ਕਲ ਵੇਖਣਾ ਚਾਹੁੰਦੀ ਤੇ ਤੁਹਾਨੂੰ ਉਹਦਾ ਪਰਛਾਵਾਂ ਕਿਉਂ ਪਵਾਵਾਂ? ਦਫਾ ਕਰੋ ਉਹਨੂੰ ਤੁਸੀਂ।
ਪਰ ਫਿਰ ਵੀ ਉਹਨੇ ਜਿਹੜੇ ਤਸ਼ੱਦਦ ਕੀਤੇ ਨਾ ਤੁਹਾਡੇ ਲਈ, ਬਣਦੀ ਤਾਂ ਹੈਗੀ ਇੱਕ ਵਾਰੀ ਉਹਦੇ ਤੇ ਕਾਰਵਾਈ ਕਰਨੀ।
ਕੋਈ ਗੱਲ ਨਹੀਂ, ਜਦੋਂ ਮੈਂ ਉਹਨੂੰ ਹੱਸਦੀ ਵਸਦੀ ਕਿਤੇ ਨਜ਼ਰ ਆ ਜਾਵਾਂਗੀ ਨਾ ਦੁਬਾਰਾ, ਸਾਰੀ ਕਿੱਟੀ ਉੱਥੇ ਹੀ ਪੂਰੀ ਹੋ ਜਾਂਦੀ ਉਹਦੀ। ਕਿ ਇਹ ਕਿਵੇਂ ਵਸ ਗਈ ਹੈ, ਇੰਨਾ ਮੁੰਡਾ ਸੋਹਣਾ ਕਿੱਥੋਂ ਮਿਲ ਗਿਆ, ਇੰਨਾ ਚੰਗਾ ਘਰ ਬਾਰ ਇਹਨੂੰ ਮਿਲ ਗਿਆ। ਰੋਏਗਾ ਉਹ ਤੇ ਉੱਥੋਂ ਆਪੇ ਉਹਦੀ ਗੱਲ ਪੂਰੀ ਹੋ ਜਾਏਗੀ। ਕਰਮਾਂ ਨੂੰ ਰੋਏਗਾ, ਉਹੀ ਸਾਰਾ ਕੁਝ ਹੋ ਜਾਣਾ ਪੂਰਾ ਫਿਰ।
ਇਹ ਵੀ ਗੱਲ ਸਹੀ ਹੈ।
ਹਾਂ।
ਅੱਜ ਕੱਲ ਮਾਰਨ ਦੀ ਲੋੜ ਨਹੀਂ ਆ।
ਮਾਰਨ ਦੀ ਲੋੜ
ਕਹਿੰਦੇ ਨਾ ਸਟੇਟਸ ਲਾ ਦਿਓ WhatsApp ਤੇ।
ਬਸ।
ਅੱਗ ਲਾਉਣ ਵਾਲਾ ਕੰਮ ਹੋ ਜਾਂਦਾ।
ਹੋਰ ਕੀ।
ਸਹੀ ਹੈ।
ਸ਼ੰਮੀ ਦੀ ਯਾਦ ਨਹੀਂ ਆਉਂਦੀ?
ਉਹ ਕਿਹੜਾ?
ਹਾਂ।
ਕੀ ਨਾਂ ਲੈਤਾ ਤੁਸੀਂ ਦੱਸੋ, ਹੱਦ ਹੋ ਗਈ ਐ। ਐਡੀ ਸੋਹਣੀ ਗੱਲ ਚੱਲਣ ਦੀ ਆਪਣੀ, ਕਿਹਦਾ ਨਾਂ ਲਈ ਜਾਂਦੇ ਤੁਸੀਂ?
ਫਿਲਹਾਲ ਨਾਲ ਤੇ ਹੈਗੀ ਹੈ ਨਾ, ਦੱਸੋ, ਅਜੇ ਕਿਹੜਾ ਤਲਾਕ ਹੋ ਗਿਆ ਹੈ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ।
ਫਿਰ ਕਦੋਂ ਤਲਾਕ ਲੈਣਾ ਹੈ?
ਬਸ ਤਿਆਰੀ ਹੁਣ।
ਅੱਛਾ।
ਹੋਰ।
ਚਲੋ।
ਥੋੜਾ ਹਿਸਾਬ ਕਿਤਾਬ ਜਿਹਾ ਵੇਖ ਲੈਂਦੇ, ਮੰਮੀ ਨਾਲ ਸਲਾਹ ਕਰਕੇ ਨਾ, ਬਸ ਰਫਾ ਦਫਾ ਕਰ ਦੇਣਾ ਕੰਮ ਆਪਾਂ ਸਾਰਾ।
ਮੰਮੀ ਮੈਨੂੰ ਦੱਸਣ ਡਏ ਸੀ, ਕਹਿੰਦੇ ਬਸ ਹੁਣ ਮੈਂ ਆਉਣ ਨਹੀਂ ਦੇਣਾ ਇਸ ਘਰ 'ਚ। ਤੇ ਮੈਂ ਵੀ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਹੁਣ ਆਉਣ ਹੀ ਨਾ ਦੇਣਾ। ਸਾਰਿਆਂ ਨਾਲ ਤੇ ਮੇਰੀ ਬਣਨ ਲੱਗ ਪਈ ਹੈ, ਸਾਰਾ ਕੰਮ ਮੈਂ ਸਾਂਭ ਲਿਆ ਵੈ, ਤੇ ਹੁਣ ਕੀ ਲੋੜ ਉਹਦੀ ਆਉਣ ਦੀ?
ਚਲੋ, ਤੁਹਾਡਾ ਦਿਲ ਲੱਗ ਗਿਆ ਇੱਥੇ ਨਾ, ਵਧੀਆ ਲੱਗ ਗਿਆ।
ਬਹੁਤ ਜ਼ਿਆਦਾ।
ਬਸ ਹੋਰ ਕੀ ਚਾਹੀਦਾ, ਕੋਈ ਚੱਕਰ ਨਹੀਂ।
ਤੁਹਾਨੂੰ ਪਤਾ ਹੈ, ਜਿਹੜਾ ਮੇਰਾ ਪਹਿਲਾ ਘਰ ਵਾਲਾ ਸੀ, ਪਤਾ ਕੀ ਕਹਿੰਦਾ ਸੀ ਮੈਨੂੰ? "ਅੰਜੂ, ਜੇ ਤੂੰ ਮੇਰੀ ਨਾ ਨਾ ਹੋਈ ਤੇ ਮੈਂ ਤੈਨੂੰ ਕਿਸੇ ਦਾ ਨਹੀਂ ਹੋਣ ਦੇਵਾਂਗਾ।"
ਉਹ ਤੁਸੀਂ ਹੋ ਤਾਂ ਸਹੀ ਮੇਰੇ, ਬਾਕੀ ਮੈਂ ਆਪੇ ਵੇਖ ਲੂੰਗਾ ਸਾਰਾ ਕੁਝ। ਅੱਛਾ, ਮੰਮੀ ਇਦਾਂ ਕਹਿੰਦੇ ਆ ਤੁਹਾਨੂੰ ਫਿਰ?
ਬਿਲਕੁਲ, ਮੇਰਾ ਫਿਰ ਫਰਜ਼ ਹੈ। ਖਾਓ ਜਲਦੀ, ਤੁਸੀਂ ਦੱਸੋ ਇੱਕ ਹੀ ਹੱਥ 'ਚ ਫੜਿਆ ਹੋਇਆ ਵਾ, ਫੜੋ।
ਇੱਕੇ ਦਮ ਨਹੀਂ ਨਾ ਮੁਕਾਣੇ, ਹੌਲੀ ਹੌਲੀ ਖਾਣੇ ਆ।
ਅੱਛਾ।
ਹਾਂ।
ਠੀਕ ਹੈ।
ਆ ਸੇਬ ਖਾ ਲਓ, ਪਏ ਪਏ ਨਾ ਕਾਲੇ ਹੋਈ ਜਾਂਦੇ ਆ। 120 ਰੁਪਏ ਕਿਲੋ ਵਾ। ਤੇ ਨਾਲੇ ਤੁਸੀਂ ਰਸੋਈ 'ਚ ਨਾ ਭਾਂਡੇ ਮਾਂਜਣ ਵਾਲੇ ਪਏ ਆ, ਆ ਕੇ ਤੇ ਮਾਂਜ ਲਓ। ਤੇ ਨਾਲੇ ਮੰਮੀ ਦੀ ਲੱਤਾਂ ਵੀ ਘੁੱਟਣ ਵਾਲੀਆਂ ਵਾ ਜੇ। ਕੱਲ ਤੇ ਬੜਾ ਤੁਸੀਂ ਕਹਿੰਦੇ ਸੀ ਕਿ ਤੁਸੀਂ ਮੈਨੂੰ ਕੰਮ ਦੱਸਿਆ ਕਰੋ, ਮੈਂ ਮੰਮੀ ਤੁਹਾਡੇ ਸਾਰੇ ਕੰਮ ਕਰਿਆ ਕਰੂੰ। ਹੁਣ ਤੁਹਾਨੂੰ ਬੁਲਾਉਂਦੇ ਆ, ਆਓ ਨਾ ਲੱਤਾਂ ਘੁੱਟੋ ਉਹਨਾਂ ਦੀਆਂ।
ਠੀਕ।
ਮੈਂ ਜਾਵਾਂ ਫਿਰ, ਕੰਮ ਕਾਵਾਂ।
ਕਿੱਥੇ ਜਾਣਾ? ਕਿੱਥੇ ਜਾਣਾ ਵਾ?
ਤੁਹਾਡੇ ਸਾਹਮਣੇ ਮੈਨੂੰ ਕਹਿ ਕੇ ਗਈ ਹੈ ਤੇ ਫਿਰ।
ਉਹ ਛੱਡੋ ਪਰਾਂ, ਮੰਮੀ ਕਿਹੜੀ ਪਹਾੜਾਂ ਤੇ ਚੜ੍ਹਦੀ ਆਈ ਇਹ ਲੱਤਾਂ ਦੁਖ ਗਈਆਂ, ਬਾਅਦ ਚ ਘੁੱਟ ਲਿਓ ਮੇਰੇ ਲੱਤਾਂ। ਇਹਨਾਂ ਨਾਲ ਕੰਮ ਕੀ ਹੈ? ਇਹਨਾਂ ਦਾ ਕੰਮ ਕਹਿਣਾ ਵਾ। ਕਹੀ ਜਾਣ ਦੋ, ਕੋਈ ਗੱਲ ਨਹੀਂ, ਸਾਰੇ ਕੰਮ ਹੋਏ ਨੇ ਇੱਥੇ। ਨਾਲੇ ਮੇਰੇ ਹੁੰਦਿਆਂ ਫਿਕਰ ਨਾ ਕਰੋ ਤੁਸੀਂ, ਟੈਨਸ਼ਨ ਲੈਣ ਦੀ ਲੋੜ ਨਹੀਂ ਤੁਹਾਨੂੰ, ਕੋਈ ਨਹੀਂ ਕੁਛ ਕਹਿੰਦਾ।
ਫਿਰ ਠੀਕ ਹੈ। ਬੜਾ ਰੂਡ ਬੋਲ ਕੇ ਗਈ ਸੀ ਨਾ, ਮੈਂ ਕਿਹਾ ਮੈਂ ਚੱਲ ਜਾਵਾਂ, ਬਖੇੜਾ ਨਾ ਕੋਈ ਖੜਾ ਕਰ ਦੇਵੇ।
ਕੋਈ ਨਹੀਂ, ਕੋਈ ਨਹੀਂ ਬਖੇੜਾ ਖੜਾ ਹੁੰਦਾ।
ਤੁਸੀਂ ਹੋ ਨਾ ਮੇਰੇ ਨਾਲ?
ਹਾਂ, ਮੈਂ ਤੁਹਾਡੇ ਨਾਲ ਹਾਂ, ਫਿਕਰ ਕਿਉਂ ਕਰਦੇ?
ਬਸ ਫਿਰ। ਕੱਲ ਦਾ ਕੀ ਬਣਿਆ ਫਿਰ? ਕੰਮ ਵਧੀਆ ਰਿਹਾ ਤੁਹਾਡਾ?
ਹਾਂ, ਕੰਮ ਬੜਾ ਵਧੀਆ ਸੀਗਾ ਮੇਰਾ।
ਮੰਮੀ ਦੱਸਣ ਦੇ ਸੀ ਮੈਨੂੰ, ਗੱਡੀਆਂ ਦਾ ਆਰਡਰ ਵਗੈਰਾ ਲੈਣ ਗਏ ਸੀ ਤੁਸੀਂ।
ਅੱਛਾ। ਹੂੰ।
ਚਲੋ ਚੰਗੀ ਗੱਲ ਹੈ।
ਤੁਹਾਨੂੰ ਪਸੰਦ ਹੈ ਨਾ ਸਾਰਾ ਕੁਝ ਇੱਥੇ? ਵਧੀਆ ਲੱਗ ਰਿਹਾ ਨਾ?
ਬਹੁਤ ਵਧੀਆ, ਬਹੁਤ ਵਧੀਆ।
ਚਲੋ ਵਧੀਆ ਗੱਲ ਹੈ। ਫੜੋ, ਖਾਓ।
ਬਸ ਮੇਰਾ ਦਿਲ ਨਹੀਂ ਕਰਦਾ, ਤੁਸੀਂ ਖਾਓ, ਮੈਂ ਹੋਰ ਕੱਟ ਦੇਣੀ ਤੁਹਾਨੂੰ।
ਇਹ ਕਿੱਦਾਂ ਵੇ ਦੋਵੇਂ ਜਣੇ ਦੰਦ ਦੇ ਕੱਢਣ। ਸ਼ੁਕਰ ਹੈ ਰੱਬਾ ਕਿ ਇਹ ਰਣਜੀਤ ਵਰਗਾ ਬੰਦਾ ਮੇਰੀ ਜ਼ਿੰਦਗੀ 'ਚ ਹੀ ਨਹੀਂ ਆਇਆ। ਨਹੀਂ ਤੇ ਜਿੱਦਾਂ ਇਹ ਦੋਵੇਂ ਜਣੇ ਹਿੱਚ ਹਿੱਚ ਦੇ ਕਰਨ, ਮੈਂ ਤਾਂ ਇੱਟ ਮਾਰ ਕੇ ਨਾ ਸਿਰ ਪਾੜ ਦੇਣਾ ਸੀ। ਜਿਹੜਾ ਇੰਨਾ ਕਿਤੇ ਸ਼ੰਮੀ ਦੀਦੀ ਦਾ ਨਹੀਂ ਬਣਿਆ ਤੇ ਇਹਨੇ ਮੇਰਾ ਕਿੱਥੋਂ ਬਣਨਾ ਸੀ? ਵੈਸੇ ਕਹਿੰਦੇ ਨਾ, ਪਰਮਾਤਮਾ ਜੋ ਕਰਦਾ ਨਾ, ਚੰਗੇ ਲਈ ਕਰਦਾ ਵਾ। ਪਹਿਲਾਂ ਤੇ ਮੈਂ ਸਮਝਦੀ ਸੀ ਕਿ ਨਹੀਂ, ਜੋ ਪਰਮਾਤਮਾ ਨੇ ਕੀਤਾ ਗਲਤ ਕੀਤਾ ਮੇਰੇ ਨਾਲ, ਪਰ ਅੱਜ ਇਸ ਸਟੇਜ ਤੇ ਖਲੋ ਕੇ ਮੈਨੂੰ ਲੱਗਣ ਦਿਆ ਕਿ ਪਰਮਾਤਮਾ ਜੋ ਕਰਦਾ ਨਾ, ਸਹੀ ਕਰਦਾ ਵਾ। ਜੇ ਸਾਹਿਲ ਨੂੰ ਮੇਰੀ ਜ਼ਿੰਦਗੀ 'ਚ ਲਿਆਂਦਾ ਨਾ, ਕੋਈ ਸੋਚ ਕੇ ਲਿਆਂਦਾ ਵਾ। ਸਾਹਿਲ ਨੇ ਮੈਨੂੰ ਸਮਝਿਆ, ਮੈਂ ਸਾਹਿਲ ਨੂੰ ਸਮਝਿਆ ਤੇ ਅੱਜ ਸਾਡੀ ਜ਼ਿੰਦਗੀ ਬਹੁਤ ਵਧੀਆ ਵਾ। ਇਹਦੀ ਤੇ ਨਾ ਮੈਂ ਗੱਲ ਮੰਮੀ ਨੇ ਇੱਕ ਵਾਰੀ ਦੱਸਦੀ ਆ। ਮੰਮੀ!